ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਨੂੰ ਲੈ ਕੇ Aam Aadmi Party ਹੁਣ ਨਵੇਂ ਵਿਵਾਦ ਦੇ ਵਿੱਚ ਘਿਰ ਸਕਦੀ ਹੈ, ਕਿਉਂਕਿ ਅਕਾਲੀ ਦਲ ਦੇ ਵੱਲੋਂ Bikram Majithia ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਉਹ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਨੂੰ ਲੈ ਕੇ Aam Aadmi Party ਦੇ ਵਿਧਾਇਕ ਹਰਮੀਤ ਪਠਾਨ ਮਾਜਰਾ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ ਤੇ ਵੱਡੇ ਇਲਜ਼ਾਮ ਹਰਮੀਤ ਪਠਾਨ ਮਾਜਰਾ ਦੇ ਉੱਪਰ ਲਗਾਉਂਦੇ ਨਜ਼ਰ ਆਏ ਨੇ। ਦੱਸ ਦਈਏ ਕਿ ਉਹਨਾਂ ਨੇ, Bikram Majithia ਨੇ ਆਪਣੇ ਐਕਸ ਦੇ ਉੱਪਰ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਦੇ ਵਿੱਚ ਇੱਕ ਸਰਕਾਰੀ ਪਾਇਲਟ ਗੱਡੀ, ਜਿਹੜੀ ਕਿ ਹਰਮੀਤ ਸਿੰਘ ਪਠਾਨ ਮਾਜਰਾ ਦੀ ਦੱਸੀ ਜਾਂਦੀ ਹੈ, Aam Aadmi Party ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ ਪਾਇਲਟ ਗੱਡੀ ਦੇ ਵਿੱਚ ਪੋਸਟਰ ਅਤੇ ਪਾਰਟੀ ਦੇ ਝੰਡੇ ਵੰਡਣ ਦੇ ਇਲਜ਼ਾਮ Bikram Majithia ਦੇ ਵੱਲੋਂ ਲਗਾਏ ਗਏ ਨੇ। ਸੋ ਉਹ ਦੱਸ ਦਈਏ ਕਿ ਉਹਨਾਂ ਨੇ, Bikram Majithia ਨੇ ਆਪਣੇ ਐਕਸ ਦੇ ਉੱਪਰ ਇੱਕ ਸਰਕਾਰੀ ਗੱਡੀ ਦੀ ਫੋਟੋ ਪੋਸਟ ਕੀਤੀ ਹੈਗੀ, ਜਿਸ ਦੇ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਇਹ ਜਿਹੜੀ ਗੱਡੀ ਹੈ ਉਹ ਵਿਧਾਇਕ, Aam Aadmi Party ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ ਹੈ ਅਤੇ ਇਸ ਪਾਇਲਟ ਗੱਡੀ ਦੇ ਵਿੱਚ ਜਿਹੜੇ ਪੋਸਟਰ ਨੇ ਤੇ ਜਿਹੜੇ ਝੰਡੇ ਨੇ ਉਹ Aam Aadmi Party ਦੇ ਪਏ ਨੇ ਅਤੇ ਇਹ ਪੋਸਟਰ ਤੇ ਝੰਡੇ ਲੋਕਾਂ ਦੇ ਵਿੱਚ ਵੰਡੇ ਜਾਂਦੇ ਨੇ। ਤੇ ਉਹਨਾਂ ਨੇ ਸਿੱਧੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਨੇ ਕਿ ਜਿਹੜੀ ਗੱਡੀ ਹੈ, ਸਰਕਾਰੀ ਮਸ਼ੀਨਰੀ ਹੈ, ਉਹਦੀ ਦੁਰਵਰਤੋਂ Aam Aadmi Party ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਉਹਨਾਂ ਨੇ ਜੋ ਐਕਸ ਦੇ ਉੱਪਰ ਲਿਖਿਆ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਆਪ ਸਰਕਾਰ ਪਾਰਟੀ ਦੇ ਚੋਣ ਪ੍ਰਚਾਰ ਲਈ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰ ਰਹੀ ਹੈ। ਵਿਧਾਇਕ ਹਰਮੀਤ ਪਠਾਨ ਮਾਜਰਾ ਦੀ ਸਰਕਾਰੀ ਗੱਡੀ ਪਾਰਟੀ ਦੇ ਝੰਡੇ ਅਤੇ ਪੋਸਟਰ ਵੰਡਣ ਲਈ ਵਰਤੀ ਜਾ ਰਹੀ ਹੈ। ਚੋਣਾਂ ਦੀ ਅਖੰਡਤਾ ਨੂੰ ਬਣਾਈ ਰੱਖਣ ਲਈ ਇਹ ਬਹੁਤ ਮਹੱਤਵਪੂਰਨ ਹੈ ਅਤੇ ਮੈਂ ਭਾਰਤੀ ਚੋਣ ਕਮਿਸ਼ਨ ਨੂੰ ਇਸ ਮਾਮਲੇ ਦੀ ਜਾਂਚ ਦੇ ਆਦੇਸ਼ ਦੇਣ ਅਤੇ ਚੋਣ ਜ਼ਾਬਤੇ ਦੀ ਉਲੰਘਣਾ ਲਈ ਸਖਤ ਕਾਰਵਾਈ ਕਰਨ ਅਤੇ ਚੋਣ ਪ੍ਰਕਿਰਿਆ ਵਿੱਚ ਨਿਰਪੱਖਤਾ ਨੂੰ ਯਕੀਨੀ ਬਣਾਉਣ ਲਈ ਬੇਨਤੀ ਕਰਦਾ। ਇਹ ਸ਼ਬਦ ਨੇ ਜਿਹੜੇ ਕਿ Bikram Majithia, ਅਕਾਲੀ ਦਲ ਦੇ ਸੀਨੀਅਰ ਲੀਡਰ ਦੇ ਵੱਲੋਂ ਕਹੇ ਗਏ ਨੇ ਤੇ ਉਹਨਾਂ ਨੇ ਚੋਣ ਕਮਿਸ਼ਨ ਨੂੰ ਅਪੀਲ ਕੀਤੀ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਕਰਵਾਈ ਜਾਵੇ ਕਿ ਸਰਕਾਰੀ ਗੱਡੀ ਦੇ ਵਿੱਚ ਆਖਰ ਹਰਮੀਤ ਪਠਾਨ ਮਾਜਰਾ ਦੀ ਜਿਹੜੀ ਪਾਇਲਟ ਗੱਡੀ ਆ, ਉਸ ਦੇ ਵਿੱਚ Aam Aadmi Party ਦੇ ਪੋਸਟਰ ਅਤੇ ਝੰਡੇ ਕਿਸਨੇ ਤੇ ਕਿਉਂ ਰਖਵਾਏ ਸੀ? ਕੀ ਕਿਤੇ ਇਹ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਤਾਂ ਨਹੀਂ ਹੋ ਰਹੀ? ਜੇਕਰ ਇਸ ਮਾਮਲੇ ਦੇ ਵਿੱਚ ਸਹੀ ਪਾਇਆ ਜਾਂਦਾ ਹੈ ਤਾਂ ਸਖਤ ਕਾਰਵਾਈ, ਉਹਨਾਂ ਨੇ ਕਿਹਾ ਕਿ ਵਿਧਾਇਕ ਦੇ ਖਿਲਾਫ ਹੋਣੀ ਚਾਹੀਦੀ ਹੈ, ਤਾਂ ਜੋ ਇਹ ਚੋਣਾਂ ਨੂੰ ਨਿਰਪੱਖਤਾ ਨੂੰ ਯਕੀਨੀ ਬਣਾਇਆ ਜਾ ਸਕੇ। ਸੋ ਇੱਕ ਵਾਰ ਫਿਰ ਤੋਂ Aam Aadmi Party ਦੇ ਵਿਧਾਇਕ ਹਰਮੀਤ ਪਠਾਨ ਮਾਜਰਾ ਇਸ ਮਾਮਲੇ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਗਈ ਹੈ ਲੋਕਾਂ ਦੇ ਨਾਲ ਆਪਣੇ ਐਕਸ ਦੇ ਉੱਪਰੋਂ, ਉਸ ਦੇ ਵਿੱਚ ਜਿੱਥੇ ਉਹਨਾਂ ਦੇ ਵੱਲੋਂ ਇੱਕ ਸਰਕਾਰੀ ਗੱਡੀ ਦੀ ਵੀਡੀਓ ਦਿਖਾਈ ਗਈ ਹੈ ਤੇ ਨਾਲ Bikram Majithia ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਇਹ ਜਿਹੜੀ ਗੱਡੀ ਹੈ ਉਹ ਹਰਮੀਤ ਪਠਾਨ ਮਾਜਰਾ ਦੀ ਹੈ, ਜਿਹੜੇ ਕਿ Aam Aadmi Party ਦੇ MLA ਨੇ, Aam Aadmi Party ਦੇ ਵਿਧਾਇਕ ਨੇ। ਉਹਨਾਂ ਦੀ ਸਰਕਾਰੀ ਗੱਡੀ ਦੇ ਵਿੱਚ, ਉਹਨਾਂ ਦੀ ਪਾਇਲਟ ਗੱਡੀ ਦੇ ਵਿੱਚ ਪਾਰਟੀ ਦੇ ਝੰਡੇ ਅਤੇ ਪੋਸਟਰ ਵੰਡਣ ਦਾ ਕੰਮ ਕੀਤਾ ਜਾ ਰਿਹਾ, ਜਿਹੜੀ ਕਿ ਸਿੱਧੇ ਸਿੱਧੇ ਚੋਣ ਪ੍ਰਕਿਰਿਆ ਦੇ ਉੱਪਰ ਕਟਾਕਸ਼ ਅਤੇ ਚੋਣ ਪ੍ਰਕਿਰਿਆ ਦੀਆਂ ਨੂੰ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸੋ ਉਹਨਾਂ ਨੇ ਅਪੀਲ ਕੀਤੀ ਹੈ ਕਿ ਚੋਣ ਕਮਿਸ਼ਨ ਨੂੰ ਕਿ ਕਿਰਪਾ ਕਰਕੇ ਇਸ ਮਾਮਲੇ ਦੇ ਵਿੱਚ ਇਹਦੀ ਮਾਮਲੇ ਦੀ ਜਾਂਚ ਕਰਾਈ ਜਾਵੇ ਅਤੇ ਇਸ ਸੰਬੰਧੀ ਸਖਤ ਕਾਰਵਾਈ ਕੀਤੀ ਜਾਵੇ ਤੇ ਸਖਤ ਆਦੇਸ਼ ਦਿੱਤੇ ਜਾਣ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁਣ Bikram Majithia ਵੱਲੋਂ ਪਾਈ ਇਸ ਪੋਸਟ ਦੇ ਉੱਪਰ ਚੋਣ ਕਮਿਸ਼ਨ ਕੋਈ ਕਾਰਵਾਈ ਕਰਦਾ ਹੈ, ਕਿ Aam Aadmi Party ਦੇ ਵਿਧਾਇਕ ਹਰਮੀਤ ਪਠਾਨ ਮਾਜਰਾ ਦੇ ਉੱਪਰ ਕੋਈ ਕਾਰਵਾਈ ਹੋਏਗੀ? ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।